ਦਿੱਲੀ ਦੰਗਲ ਦੇ ਵਿੱਚ ਬੀਜੇਪੀ ਨੇ ਮੱਲਾਂ ਮਾਰੀਆਂ ਨੇ। ਬਾਈ ਅਠਤਾਲੀ ਦਾ ਜਿਹੜਾ ਫਾਸਲਾ ਹੈ, ਉਹ ਬਹੁਤ ਵੱਡਾ ਫਾਸਲਾ ਹੈ।
ਚਾਹੇ ਸ਼ਰਾਬ ਘੁਟਾਲੇ ਆਏ, ਚਾਹੇ ਕੁਝ ਵੀ ਆਏ, ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮੰਤਰੀ ਜੇਲ੍ਹ ਯਾਤਰਾ ਕਰਕੇ ਆਏ ਹੈ ਤੇ ਇਹਨਾਂ ਦਾ ਹਾਰਨਾ ਤੈਅ ਸੀ।
ਤੁਸੀਂ ਕਾਰਜਕਾਰੀ ਪ੍ਰਧਾਨ ਦੀ ਗੱਲ ਕੀਤੀ, ਪ੍ਰਧਾਨ, ਉਪ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਇਹ ਚੀਜ਼ ਤਾਂ ਵੇਖੀ ਸੀ, ਕਾਰਜਕਾਰੀ ਪ੍ਰਧਾਨ ਪਹਿਲੀ ਵਾਰ ਆਪਾਂ ਸੁਣ ਰਹੇ ਹਾਂ ਤੇ ਇਹ ਕੀ, ਇਹਦਾ ਮਤਲਬ ਕੀ ਹੈ?
ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਧਰਮ ਦੇ ਨਾਲ ਜੁੜੀ ਹੋਈ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਨਿੱਖੜਵਾਂ ਅੰਗ ਹੈ।
ਅਕਾਲੀ ਦਲ ਉਵੇਂ ਪਛੜ ਗਈ ਜਿਵੇਂ ਕਹਿੰਦੇ ਵੀ ਕੋਈ ਜਿਹੜਾ ਚੇਤਕ ਸਕੂਟਰ ਬੰਦ ਹੋ ਗਿਆ, ਬੈਲ ਬਾਟਮ ਦੀਆਂ ਪੈਂਟਾਂ ਬੰਦ ਹੋ ਗਈਆਂ, ਉਹ ਤੋਂ ਬਾਅਦ ਕੰਟੈਸਾ ਕਾਰ ਬੰਦ ਹੋ ਗਈ। ਇਹ ਵੀ ਕਾਫੀ ਕੁਛ ਐਵੇਂ ਦਾ ਟਰੋਲ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਜੋਗਰਾਜ ਤੇ ਗੁੱਗੂ ਗਿੱਲ ਦੀ ਧਮਕ ਹੁੰਦੀ ਸੀ ਤੇ ਲੋਕ ਗੁੱਗੂ ਗਿੱਲ ਨੂੰ ਭੁੱਲ ਗਏ ਸੀ, ਦੁਬਾਰਾ ਫਿਲਮਾਂ ਆਈਆਂ ਤਾਂ ਗੁੱਗੂ ਗਿੱਲ ਫੇਰ ਆ ਗਏ। ਤਾਂ ਇਸ ਕਰਕੇ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਹੁਣ ਆਊਗਾ, ਰਿਫਾਈਨ ਹੋ ਕੇ, ਸੁਧਰ ਕੇ, ਮਤਲਬ ਅੱਗ ਦੇ ਵਿੱਚ ਤਪ ਕੇ ਭੱਠੀ ਦੇ ਵਿੱਚ ਫੇਰ ਆਊਗਾ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਅਕਾਲੀ ਦਲ ਤੇ ਹੋਣਗੀਆਂ, ਉਹ ਅਕਾਲੀ ਦਲ ਪੰਜਾਬੀਆਂ ਦੀਆਂ ਪੂਰੀਆਂ ਕਰੂਗਾ। ਉਹ ਦਿੱਲੀ ਵਾਲੀਆਂ ਪਾਰਟੀਆਂ ਕਦੇ ਵੀ ਨਹੀਂ ਕਰ ਸਕਦੀਆਂ।
ਸਤਿ ਸ਼੍ਰੀ ਅਕਾਲ ਜੀ। ਦਿੱਲੀ ਦੰਗਲ ਦੇ ਵਿੱਚ ਬੀਜੇਪੀ ਨੇ ਮੱਲਾਂ ਮਾਰੀਆਂ ਨੇ। ਬਾਈ ਅਠਤਾਲੀ ਦਾ ਜਿਹੜਾ ਫਾਸਲਾ ਹੈ, ਉਹ ਬਹੁਤ ਵੱਡਾ ਫਾਸਲਾ ਹੈ। ਤੀਜੇ ਨੰਬਰ ਤੇ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਉਹਨੇ ਇੱਕ ਵੀ ਸੀਟ ਦਾ ਜਿਹੜਾ ਕੋਈ ਖਾਤਾ ਨਹੀਂ ਖੋਲ੍ਹਿਆ। ਤੇ ਇਹਦੇ ਨਾਲ ਹੀ ਇੱਧਰ ਰੁਖ ਕਰਦੇ ਹਾਂ ਪੰਜਾਬ ਵੱਲ ਤੇ ਪੰਜਾਬ ਦੀ ਸਿਆਸਤ ਜਿਹੜੀ ਹੈ, ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਜਿਹੜੀਆਂ ਹੈ ਸਿਆਸੀ ਪਾਰਟੀਆਂ ਵੱਲੋਂ ਉਹ ਹੁਣ ਤੋਂ ਹੀ ਮੁਕੰਮਲ ਕੀਤੀਆਂ ਜਾ ਰਹੀਆਂ ਹੈ। ਤੇ ਇਹਦੇ ਨਾਲ ਹੀ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਤਾਂ ਉਸ ਪਾਰਟੀ ਨੇ ਵੀ ਆਪਦੀਆਂ ਤਿਆਰੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਸ਼ੁਰੂ ਕਰ ਦਿੱਤੀਆਂ ਹੈ। ਪਿੰਡਾਂ ਦੇ ਵਿੱਚ ਜਾ ਕੇ ਇੱਕ ਮੈਂਬਰਸ਼ਿਪ ਦਾ ਫਾਰਮ ਭਰਿਆ ਜਾ ਰਿਹਾ ਤੇ ਉਸ ਦੇ ਨਾਲ ਜੋ ਜੋ ਵੀ ਤਿਆਰੀ ਕਰ ਰਹੇ ਆ ਉਹ ਸ਼੍ਰੋਮਣੀ ਅਕਾਲੀ ਦਲ ਮਾਨਸਾ ਦੇ ਜ਼ਿਲ੍ਹਾ ਪ੍ਰਧਾਨ ਨੇ। ਪਹਿਲਾਂ ਸਾਡੇ ਨਾਲ ਜਤਿੰਦਰ ਸੋਢੀ, ਉਹ ਸਾਡੇ ਨਾਲ ਮੌਜੂਦ ਨੇ, ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਾਂਗੇ। ਜਨਾਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੁਖਵਿੰਦਰ ਜੀ, ਜੀ ਆਇਆਂ ਨੂੰ ਤੁਹਾਨੂੰ ਬਹੁਤ ਬਹੁਤ
ਧੰਨਵਾਦ ਜਨਾਬ। ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਦਿੱਲੀ ਦਿੱਲੀ ਦੇ ਵਿੱਚ ਜਿਵੇਂ ਬੀਜੇਪੀ ਨੇ ਇੱਕਦਮ ਪਲਟਾ ਮਾਰਿਆ, ਉਹਦੇ ਵਾਸਤੇ ਤੁਸੀਂ ਕੀ ਕਹਿੰਦੇ?
ਦੇਖੋ, ਸੁਭਾਵਿਕ ਤੌਰ ਤੇ ਇਹ ਗੱਲ ਤੈਅ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦੇ ਜਿਹੜੇ ਝੂਠੇ ਲਾਰਿਆਂ ਤੋਂ, ਇਹਨਾਂ ਦੇ ਜਿਹੜੇ ਫਰੇਬ ਕੀਤੇ ਹੋਏ ਸੀ ਜਾਂ ਜਿਹੜਾ ਇਹਨਾਂ ਦੇ ਸਾਰੇ ਜੱਗ ਜ਼ਾਹਰ ਹੋ ਗਈਆਂ ਜਿੰਨੀਆਂ ਕੁਰੀਤੀਆਂ ਸੀ ਇਹਨਾਂ ਦੇ ਵਿੱਚ, ਚਾਹੇ ਸ਼ਰਾਬ ਘੁਟਾਲੇ ਆਏ, ਚਾਹੇ ਕੁਝ ਵੀ ਆਏ, ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮੰਤਰੀ ਜੇਲ੍ਹ ਯਾਤਰਾ ਕਰਕੇ ਆਏ ਹੈ ਤੇ ਇਹਨਾਂ ਦਾ ਹਾਰਨਾ ਤੈਅ ਸੀ। ਉਸ ਹਾਰ ਦੇ ਵਿੱਚ ਕਿਸੇ ਪਾਰਟੀ ਨੇ ਜਿੱਤਣਾ ਸੀ ਤੇ ਮੈਂ ਜਿੱਤੀ ਹੋਈ ਪਾਰਟੀ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਵਾਹਿਗੁਰੂ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦੀਆਂ ਅਪੇਖਸ਼ਾਵਾਂ ਜਿਹੜੀਆਂ ਉਹ ਪੂਰੀਆਂ ਹੋਣ।
ਸੋਢੀ ਸਾਹਿਬ, ਆਪਾਂ ਗੱਲ ਕਰ ਰਹੇ ਸੀ ਕਿ ਜਿਵੇਂ ਹੁਣ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣਗੇ, ਉਹਦੀਆਂ ਤਿਆਰੀਆਂ ਹਰ ਇੱਕ ਪਾਰਟੀ ਵੱਲੋਂ ਕੀਤੀਆਂ ਜਾ ਰਹੀਆਂ। ਅਕਾਲੀ ਦਲ ਵੱਲੋਂ ਜਿਹੜੀ ਤਿਆਰੀ ਜਿਹੜੀ ਆ ਸ਼ੁਰੂ ਕਰ ਦਿੱਤੀ ਆ, ਜਿਵੇਂ ਤੁਸੀਂ ਪਹਿਲਾਂ ਵੀ ਦੱਸ ਰਹੇ ਸੀ ਕਿ ਜਿਹੜੀ ਮੈਂਬਰਸ਼ਿਪ ਆ, ਅਸਲ ਦੇ ਵਿੱਚ ਉਹ ਮੈਂਬਰਸ਼ਿਪ ਹੈ ਕੀ?
ਮੈਂਬਰਸ਼ਿਪ ਜੀ ਦੇਖੋ, ਜਿਹੜੀ ਵੀ ਕੋਈ ਪਾਰਟੀ ਰਜਿਸਟਰਡ ਹੁੰਦੀ ਹੈ, ਚੋਣ ਕਮਿਸ਼ਨ ਦਾ ਇੱਕ ਪ੍ਰੋਸੈਸ ਹੈ ਇਹ ਕਿ ਚਾਰ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਹਰੇਕ ਪਾਰਟੀ ਦਾ ਆਪਣਾ ਆਪਣਾ ਹਿਸਾਬ ਹੁੰਦਾ। ਉਹ ਮੈਂਬਰਸ਼ਿਪ ਹੈ ਜਿਹੜੀ ਰੀਨਿਊ ਕੀਤੀ ਜਾਂਦੀ ਹੈ ਤੇ ਇੰਟਰਨਲ ਇਲੈਕਸ਼ਨ ਹੁੰਦੀ ਹੈ, ਡੈਲੀਗੇਟ ਚੁਣੇ ਜਾਂਦੇ ਆ, ਸਰਕਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਉਸੇ ਰੂਪ ਦੇ ਵਿੱਚ ਜਿਹੜੇ ਹੈਗੇ ਆ ਇਹ ਜਿਹੜੀ ਚੋਣ ਹੈ ਦੁਬਾਰਾ ਹੋ ਰਹੀ ਹੈ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਪਿੱਛੇ ਸਾਰਿਆਂ ਨੂੰ ਸਾਰੇ ਜੱਗ ਜ਼ਾਹਰ ਗੱਲ ਹੈ ਕਿ ਜਿਵੇਂ ਅਕਾਲ ਤਖਤ ਤੇ ਕੁਝ ਹੈਪਨਿੰਗ ਵੀ ਹੋਈ ਸੀ, ਗੋਲੀ ਵੀ ਚੱਲੀ ਸੁਖਬੀਰ ਬਾਦਲ ਜੀ ਤੇ, ਤੇ ਇਹਦੇ ਨਾਲ ਕੋਈ ਨਾ ਕੋਈ ਪਾਰਟੀ ਨੂੰ ਕੋਈ ਨੁਕਸਾਨ ਜਾਂ ਕੋਈ ਧੱਕਾ ਵੀ ਲੱਗਿਆ?
ਦੇਖੋ, ਰਾਜਨੀਤਿਕ ਪਾਰਟੀਆਂ ਇਸ ਤਰ੍ਹਾਂ ਦੇ ਜਿਹੜੇ ਆਪਾਂ ਕੰਮਾਂ ਦੇ ਵਿੱਚ ਕਹਿੰਦੇ ਆ ਧਾਰਮਿਕ ਤੌਰ ਤੇ ਨਹੀਂ ਵਿਚਰਦੀਆਂ। ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਧਰਮ ਦੇ ਨਾਲ ਜੁੜੀ ਹੋਈ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਨਿੱਖੜਵਾਂ ਅੰਗ ਹੈ। ਉੱਥੇ ਜਾ ਕੇ ਦਰਿਆ ਦਿਲੀ ਦੇ ਨਾਲ ਆਪਣੀ ਸਰਕਾਰ ਵੇਲੇ ਹੋਈਆਂ ਗਲਤੀਆਂ ਨੂੰ, ਚਾਹੇ ਉਹ ਕਿਸੇ ਨੇ ਵੀ ਕੀਤੀਆਂ ਹੋਣ, ਇੱਕ ਮੁਖੀ ਹੋਣ ਦੇ ਨਾਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਆਪਣੇ ਝੋਲੀ ਪਾਈ ਤੇ ਜੋ ਵੀ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਉਹਨਾਂ ਨੇ ਜਿਵੇਂ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਉਹ ਤਨਖਾਹ ਪੂਰੀ ਕੀਤੀ ਹੈ। ਤੇ ਪਾਰਟੀ ਦਾ ਪ੍ਰੋਸੈਸ ਹੈ ਜਿਹੜਾ ਪਹਿਲਾਂ ਹੀ ਸ਼ੁਰੂ ਸੀਗਾ, ਕਿਉਂਕਿ ਉਹ ਮਿਆਦ ਪੂਰੀ ਹੋ ਚੁੱਕੀ ਸੀ। ਮੈਂਬਰਸ਼ਿਪ ਦੇ ਵਿੱਚ ਲੋਕਾਂ ਨੂੰ ਬਹੁਤ ਭਾਰੀ ਉਤਸ਼ਾਹ ਹੈ ਤੇ ਲੋਕ ਬਹੁਤ ਜਲਦੀ ਹੈ ਜਿਹੜਾ ਇੱਕ ਵਾਰ ਤਾਂ ਮੈਂਬਰ ਬਣਨਗੇ ਤੇ ਫਿਰ ਪੰਜਾਬ ਦੀ ਬਾਗਡੋਰ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਲਾਜ਼ਮੀ ਤੌਰ ਤੇ ਦੇਣਗੇ।
ਜਿਵੇਂ ਸੋਢੀ ਸਾਹਿਬ, ਆਪਾਂ ਵੈਸੇ ਹੀ ਹਾਈ ਕਮਾਂਡ ਦੀ ਗੱਲ ਹੈ ਕਿ ਕੁਐਸਚਨ ਜਿਹੜਾ, ਪਰ ਫਿਰ ਵੀ ਜੇ ਦੇਖੀਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪ੍ਰਧਾਨ ਵੀ, ਪੰਜਾਬ ਪ੍ਰਧਾਨ ਵੀ ਬਦਲ ਦਿੱਤੇ ਗਏ, ਉਸ ਤੋਂ ਬਾਅਦ ਜੇ ਹੁਣ ਮੁੱਖ ਮੰਤਰੀ ਦਾ ਚਿਹਰਾ ਉਹ ਕਿਹੜਾ ਹੋ ਸਕਦਾ?
ਦੇਖੋ, ਜਿੱਥੋਂ ਤੱਕ ਗੱਲ ਕਰਦੇ ਹਾਂ ਆਪਾਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੀ ਪਾਰਟੀ ਦੇ ਪ੍ਰਧਾਨ ਰਹੇ ਨੇ। ਜੇ ਵਿਕਾਸ ਦੀ ਗੱਲ ਕਰੀਏ, ਜੋ ਵਿਕਾਸ ਐਜੂਕੇਸ਼ਨ ਦਾ, ਹੈਲਥ ਦਾ, ਰੋਡ ਇਨਫਰਾਸਟ੍ਰਕਚਰ ਦਾ, ਮੁਲਾਜ਼ਮਾਂ ਦਾ, ਕਿਸਾਨਾਂ ਦਾ, ਵਪਾਰੀਆਂ ਦਾ ਉਹਨਾਂ ਨੇ ਕੀਤਾ, ਜੋ ਸੁਵਿਧਾਵਾਂ ਉਹਨਾਂ ਨੇ ਪੰਜਾਬ ਨੂੰ ਦਿੱਤੀਆਂ ਕੋਈ ਨਹੀਂ ਦੇ ਸਕਦਾ। ਜਿਹੜੀ ਮੌਜੂਦਾ ਸਰਕਾਰ ਹੈ ਕਹਿੰਦੀ ਅਸੀਂ ਬਿਜਲੀ ਫ੍ਰੀ ਦੇਤੀ। ਮੈਂ ਬਹੁਤ ਵਾਰ ਸਵਾਲ ਕਰਦਾ, ਇਹ ਬਿਜਲੀ ਫ੍ਰੀ ਦੇਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਬਿਜਲੀ ਪੈਦਾ ਕਿਹਨੇ ਕੀਤੀ ਇਹ ਗੱਲ ਦਾ ਸਵਾਲ ਸਰਕਾਰ ਨੂੰ ਪੁੱਛਿਆ ਜਾਵੇ ਵੀ ਤੁਸੀਂ ਬਿਜਲੀ ਪੈਦਾ ਕਿੰਨੀ ਕੀਤੀ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਪੰਜਾਬ ਨੂੰ ਜਿਹੜਾ ਦਿਸ਼ਾ ਦੇ ਸਕਦੇ, ਜੋ ਦਿਸ਼ਾਹੀਨ ਹੋਇਆ ਹੋਇਆ ਹਰ ਪੱਖ ਤੋਂ।
ਕੋਈ ਵੀ ਸੰਸਥਾ ਵੇਖੀਏ, ਤੁਸੀਂ ਕਾਰਜਕਾਰੀ ਪ੍ਰਧਾਨ ਦੀ ਗੱਲ ਕੀਤੀ, ਪ੍ਰਧਾਨ, ਉਪ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਇਹ ਚੀਜ਼ ਤਾਂ ਵੇਖੀ ਸੀ, ਕਾਰਜਕਾਰੀ ਪ੍ਰਧਾਨ ਪਹਿਲੀ ਵਾਰ ਆਪਾਂ ਸੁਣ ਰਹੇ ਹਾਂ, ਤੇ ਇਹ ਕੀ ਇਹਦਾ ਮਤਲਬ ਕੀ ਹੈ ਤੁਸੀਂ?
ਕਾਰਜਕਾਰੀ ਪ੍ਰਧਾਨ ਸ਼ਾਇਦ ਤੁਸੀਂ ਦੇਖਿਆ ਨਹੀਂ ਹੋਣਾ, ਹਰ ਸਿਸਟਮ ਦੇ ਵਿੱਚ ਐਕਟਿੰਗ ਪ੍ਰੈਜ਼ੀਡੈਂਟ ਦੀ, ਵਰਕਿੰਗ ਪ੍ਰੈਜ਼ੀਡੈਂਟ ਦੀ ਆਪਸ਼ਨ ਹੁੰਦੀ ਹੈ। ਉਹ ਵੱਖ-ਵੱਖ ਸਮਿਆਂ ਤੇ ਨਿਯੁਕਤ ਕੀਤੇ ਜਾਂਦੇ, ਹਾਲਾਤਾਂ ਦੇ ਮੁਤਾਬਕ ਨਿਯੁਕਤ ਕੀਤੇ ਜਾਂਦੇ। ਇਹ ਕੋਈ ਗੈਰ ਸੰਵਿਧਾਨਿਕ ਪੋਸਟ ਨਹੀਂ ਹੈ, ਇਹ ਸੰਵਿਧਾਨਿਕ ਪੋਸਟ ਹੀ ਹੈ ਜੀ।
ਹੂੰ ਅੱਛਾ ਸੋਢੀ ਸਾਹਿਬ, ਇੱਕ ਵੈਸੇ ਇੱਕ ਟਰੋਲ ਵੀ ਚੱਲਿਆ ਕਿ ਇਹਦੇ ਵਿੱਚ ਕੋਈ ਰੀਲਾਂ ਵਗੈਰਾ ਵੀ ਸ਼ਾਇਦ ਤੁਸੀਂ ਵੀ ਵੇਖਿਆ ਹੋਣਗੀਆਂ, ਅਕਾਲੀ ਦਲ ਉਵੇਂ ਪਛੜ ਗਈ ਜਿਵੇਂ ਕਹਿੰਦੇ ਵੀ ਕੋਈ ਜਿਹੜਾ ਚੇਤਕ ਸਕੂਟਰ ਬੰਦ ਹੋ ਗਿਆ, ਬੈਲ ਬਾਟਮ ਦੀਆਂ ਪੈਂਟਾਂ ਬੰਦ ਹੋ ਗਈਆਂ, ਉਹ ਤੋਂ ਬਾਅਦ ਕੰਟੈਸਾ ਕਾਰ ਬੰਦ ਹੋ ਗਈ। ਇਹ ਵੀ ਕਾਫੀ ਕੁਛ ਐਵੇਂ ਦਾ ਟਰੋਲ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਗੱਲ ਮੈਂ ਤੁਹਾਡੀ ਗੱਲ ਵੱਡੀ ਕਰਦਾ। ਦੇਖੋ, ਬੈਲ ਬਾਟਮ ਦੀ ਪੈਂਟ ਵੀ ਦੁਬਾਰਾ ਆ ਗਈ ਤੇ ਚੇਤਕ ਸਕੂਟਰ ਵੀ ਰਿਫਾਈਨ ਹੋ ਕੇ ਦੁਬਾਰਾ ਆ ਰਿਹਾ, ਇਲੈਕਟ੍ਰੋਨਿਕ ਦੇ ਤੌਰ ਦੇ ਵਿੱਚ ਜਿਹੜਾ ਬਿਜਲੀ ਵਾਲਾ ਸਕੂਟਰ ਹੈ ਉਹ ਆ ਰਿਹਾ। ਜੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਦੇਖੀਏ ਜ਼ਿੰਦਗੀ ਦੇ ਵਿੱਚ, ਉਹ ਦੁਬਾਰਾ ਆਉਂਦੀਆਂ ਨੇਗੀਆਂ। ਤੇ ਦੇਖੋ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜੇ ਦੇਖੋ, ਪਹਿਲਾਂ ਜੋਗਰਾਜ ਤੇ ਗੁੱਗੂ ਗਿੱਲ ਦੀ ਧਮਕ ਹੁੰਦੀ ਸੀ ਤੇ ਲੋਕ ਗੁੱਗੂ ਗਿੱਲ ਨੂੰ ਭੁੱਲ ਗਏ ਸੀ, ਦੁਬਾਰਾ ਫਿਲਮਾਂ ਆਈਆਂ ਤਾਂ ਗੁੱਗੂ ਗਿੱਲ ਫੇਰ ਆ ਗਏ। ਤਾਂ ਇਸ ਕਰਕੇ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਹੁਣ ਆਊਗਾ, ਰਿਫਾਈਨ ਹੋ ਕੇ, ਸੁਧਰ ਕੇ, ਮਤਲਬ ਅੱਗ ਦੇ ਵਿੱਚ ਤਪ ਕੇ ਭੱਠੀ ਦੇ ਵਿੱਚ ਫੇਰ ਆਊਗਾ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਅਕਾਲੀ ਦਲ ਤੇ ਹੋਣਗੀਆਂ, ਉਹ ਅਕਾਲੀ ਦਲ ਪੰਜਾਬੀਆਂ ਦੀਆਂ ਪੂਰੀਆਂ ਕਰੂਗਾ। ਉਹ ਦਿੱਲੀ ਵਾਲੀਆਂ ਪਾਰਟੀਆਂ ਕਦੇ ਵੀ ਨਹੀਂ ਕਰ ਸਕਦੀਆਂ।
ਜਿਵੇਂ ਆਪਾਂ ਵੇਖਦੇ ਹਾਂ ਕਈ ਹੁਣ ਆਮ ਹੀ ਨਾਰਮਲ ਦੇਖਦੇ ਹਾਂ, ਲੋਕਾਂ ਦੀ ਖੁੰਡ ਚਰਚਾ ਦਾ ਵਿਸ਼ਾ ਵੀ ਬਣਿਆ ਸੀ, ਕਿਉਂਕਿ ਜਿਹੜਾ ਕਿ ਪੰਥ ਦੇ ਵਿੱਚੋਂ ਵੀ ਪੰਥ ਦੇ ਨਾਲ ਗਦਾਰੀ ਕੋਈ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਤੁਹਾਨੂੰ ਲੱਗਦਾ ਵੀ ਦੁਬਾਰਾ ਫਿਰ ਰਿਵਾਈਵ ਹੋਊਗੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਰਿਵਾਈਵ ਵੀ ਹੋਊਗਾ ਤੇ ਸਰਵਾਈਵ ਵੀ ਹੋਊਗਾ, ਦੋਨੇ ਚੀਜ਼ਾਂ ਹੋਣਗੀਆਂ।
ਹੂੰ
ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਨਾਲ ਖੜਨ ਵਾਲਾ, ਸਾਡੇ ਨਾਲ ਨਿਭਣ ਵਾਲਾ ਤੇ ਸਾਨੂੰ ਜਵਾਬਦੇਹ ਕੌਣ ਹੈ। ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਦਿੱਲੀ ਤੋਂ ਸੰਚਾਲਿਤ ਕੀਤੀਆਂ ਜਾਂਦੀਆਂ, ਉਹ ਪੰਜਾਬੀਆਂ ਦੀਆਂ ਕਦੇ ਜਵਾਬਦੇਹ ਨਹੀਂ, ਆਪਦੀ ਹਾਈ ਕਮਾਂਡ ਦੀਆਂ ਜਵਾਬਦੇਹ ਨੇ। ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬੀਆਂ ਦੀ ਜਵਾਬਦੇਹ ਹੈ ਤੇ ਲੋਕਾਂ ਨੇ ਮਨ ਬਣਾ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ। ਜਦੋਂ ਜਿਹੜੀਆਂ ਸੜਕਾਂ ਉਹਨਾਂ ਨੇ ਬਣਾਈਆਂ, ਉਹਨਾਂ ਦੀਆਂ ਗੱਲਾਂ ਦੇ ਚੁਟਕਲੇ ਬਣ ਗਏ ਸੀ। ਜਿਹੜੀ ਵੀ ਗੱਲ ਉਹਨਾਂ ਨੇ ਕਹੀ, ਤੁਸੀਂ ਇੱਕ ਝੂਠ ਦੱਸ ਦਿਓ ਤੇ ਜਿਹੜੀ ਆਮ ਆਦਮੀ ਪਾਰਟੀ ਨੇ ਕਹੀ ਉਹ ਇੱਕ ਸੱਚੀ ਦਿਖਾ ਦਿਓ। ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਕਹਿਣੀ ਤੇ ਕਰਨੀ ਦੇ ਪੱਕੇ ਹੈ, ਨੁਕਸਾਨ ਕਦੇ ਕਿਸੇ ਦਾ ਕੀਤਾ ਨਹੀਂ। ਉਹਨਾਂ ਨੇ ਜੋ ਕੀਤਾ ਪੰਜਾਬ ਦੇ ਭਲੇ ਲਈ ਕੀਤਾ।
ਬਿਲਕੁਲ, ਧੰਨਵਾਦ ਸੋਢੀ ਸਾਹਿਬ। ਇਸ ਬਾਰੇ ਤੁਹਾਡੀ ਕੀ ਰਾਏ ਆ, ਇੱਕ ਵਾਰੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।